ਕੇ ਜੰਮਣ ਦੀ ਜਾਂ ਰੁਕਣ ਦੀ ਦਿੱਕਤ ਆਉਂਦੀ ਸੀ। ਉਹ ਕੀ ਹੈ, ਸਿੱਲ ਫੜ ਕੇ ਪਰ ਡਿਸਕਾਂ ਵਾਲਾ ਸਿਸਟਮ ਅਸੀਂ ਪਿੱਛੋਂ ਬਲੈਕ ਕਰਤਾ ਪੂਰਾ ਬਾਹਰਲੇ ਸਾਈਡ ਤੇ। ਉਹਦਾ ਕੀ ਸੀ, ਪਹਿਲਾਂ ਸਿੱਧੇ ਪਾਈਪ ਹੀ ਦਿੱਤੇ ਹੁੰਦੇ ਸੀ।
ਅੱਜ ਆਪਾਂ ਸੰਗਰੂਰ ਸ਼ਹਿਰ ਦੇ ਵਿੱਚ ਸੁਨਾਮ ਰੋਡ ਦੇ ਉੱਤੇ ਭੁੱਲਰ ਐਗਰੋ ਏਜੰਸੀ, ਜਿਨ੍ਹਾਂ ਕੋਲੇ ਮੈਸੀਓ ਦੀ ਏਜੰਸੀ ਹੈਗੀ, ਤੇ ਮੈਸੀਓ ਦਾ ਜਿਹੜਾ ਬਾਈ ਜੀ, ਇਹਦੇ ਬਾਰੇ ਦੱਸਿਓ, ਕਿੰਨੇ ਫੁੱਟ ਆ ਇਹ, ਇਹਦੇ ਵਿੱਚ ਨਵਾਂ ਕੀ ਕਰਿਆ 25 ਚ?
ਇਹ ਬਾਈ ਜੀ ਆਪਣਾ 9 ਫੁੱਟ ਦਾ ਸੁਪਰ ਸੀਡਰ ਹੈ ਜੀ।
ਓਕੇ।
ਤੇ ਇਹ ਜਿਹੜਾ ਮਾਡਲ ਆ, ਇਸ ਵਾਰ ਅਸੀਂ ਲਾਸਟ ਈਅਰ ਦੇ ਵਿੱਚ ਮਤਲਬ ਜੋ ਫਾਰਮਰਾਂ ਦੇ ਫੀਡਬੈਕ ਸੀਗੇ, ਅਸੀਂ ਕਿਉਂਕਿ ਸਾਡੀ ਕੰਪਨੀ ਦੀ ਪਹਿਲੇ ਦਿਨ ਤੋਂ ਇਹ ਸੋਚ ਰਹੀ ਆ ਵੀ ਅਸੀਂ ਜ਼ਿਮੀਂਦਾਰਾਂ ਦੇ ਜੋ ਵੀ ਸੁਝਾਅ ਹੁੰਦੇ ਆ, ਉਹਨਾਂ ਨੂੰ ਮੰਨ ਕੇ ਅਸੀਂ ਮਸ਼ੀਨ ਵਿੱਚ ਰੈਗੂਲਰ ਸੁਧਾਰ ਕਰਦੇ ਰਹਿੰਦੇ ਆ। ਤੇ ਇਸ ਸਾਲ ਜਿਹੜਾ ਅਸੀਂ ਮਾਡਲ ਲੈ ਕੇ ਆਏ ਆ, ਇਹਦੇ ਵਿੱਚ ਅਸੀਂ ਦੋ ਤਿੰਨ ਚੇਂਜਸ ਕੀਤੀਆਂ। ਇੱਕ ਤਾਂ ਸਭ ਤੋਂ ਪਹਿਲਾਂ ਕੀ ਹੈ ਕਿ ਅਸੀਂ ਜਿਹੜੀ ਇਹਦੇ ਸੀਡ ਵਾਲਾ ਬਾਕਸ ਹੈ, ਇਹਦੀ ਹਾਈਟ ਵਧਾਈ ਹੈ ਜੀ। ਹਾਂਜੀ, ਥੋੜੀ ਹਾਈਟ ਵਧਾਤੀ, ਉਹਦੇ ਨਾਲ ਕੀ ਹੈ ਹਾਂਜੀ ਹਾਂਜੀ, ਕਿਉਂਕਿ ਐਦਾਂ ਨਹੀਂ, ਜਿਵੇਂ ਆਪਾਂ ਨੂੰ ਪਤਾ ਕਿ ਸੀਜ਼ਨ ਦੇ ਵਿੱਚ ਡੀਏਪੀ ਵਗੈਰਾ ਆਪਾਂ ਨੂੰ ਨਹੀਂ ਮਿਲਦੀ, ਤਾਂ ਕਈ ਬੰਦੇ ਵਿੱਚ ਸਲਫਰ ਵਗੈਰਾ ਜੋ ਵੀ ਐਡ ਕਰਦੇ ਨੇ ਜਾਂ ਨਕਲੀ ਡੀਏਪੀ ਵੀ ਮਾਰਕੀਟ 'ਚ, ਜਿੱਦਾਂ ਤੁਹਾਨੂੰ ਪਤਾ, ਉਹ ਕੀ ਹੈ, ਸਿੱਲ ਫੜ ਕੇ ਜੰਮਣ ਦੀ ਜਾਂ ਰੁਕਣ ਦੀ ਦਿੱਕਤ ਆਉਂਦੀ ਸੀ।
ਪ੍ਰੋਬਲਮ ਆਉਂਦੀ ਸੀ ਡੀਏਪੀ।
ਤਾਂ ਉਹਨੂੰ ਦੇਖਦੇ ਆਪਾਂ ਨੇ ਇੱਕ ਤਾਂ ਇਹਦੀ ਹਾਈਟ ਵਧਾਈ ਹੈ ਜੀ। ਬਾਕੀ ਲਗਭਗ ਅੱਗਿਓਂ ਸਾਰਾ ਸੁਪਰ ਸੀਡਰ ਦਾ ਸਿਸਟਮ ਸੇਮ ਹੈ ਜੀ। ਉਸ ਤੋਂ ਇਲਾਵਾ ਆਪਾਂ ਨੇ ਇਹਦੇ 'ਚ ਦੋ ਤਿੰਨ ਚੇਂਜਸ ਹੋਰ ਕਰਤੀਆਂ। ਇੱਕ ਤਾਂ ਆਪਾਂ ਜਿਹੜਾ ਪਿਛਲਾ ਰੂਲ ਹੈ, ਇਹਦੀ ਦਾਬ ਵਧਾਈ ਹੈ ਜੀ ਇਸ ਵਾਰ।
ਅੱਛਾ ਜੀ।
ਤੇ ਇੱਕ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਇਸ ਵਾਰ ਡਿਸਕਾਂ ਵਾਲਾ ਸਿਸਟਮ ਅਸੀਂ ਪਿੱਛੋਂ ਬਲੈਕ ਕਰਤਾ, ਥੋੜਾ ਡਿਜ਼ਾਈਨ 'ਚ ਚੇਂਜਸ ਕੀਤੀਆਂ ਨੇ। ਬਾਕੀ ਥੋੜਾ ਜਿਹਾ ਸਾਈਡ ਵੀਲ ਦੇ ਵਿੱਚ ਥੋੜੀਆਂ ਚੇਂਜਸ ਕੀਤੀਆਂ, ਹੈਵੀ ਡਿਊਟੀ ਕਰਤਾ। ਇੱਕ ਜ਼ਿਮੀਂਦਾਰਾਂ ਦਾ ਸੁਝਾਅ ਸੀ ਕਿ ਸਾਡਾ ਜਿਹੜਾ ਸਾਈਡ ਵਾਲਾ ਪੋਰ ਆ ਬਾਹਰਲੇ ਸਾਈਡ ਤੇ, ਉਹਦਾ ਕੀ ਸੀ, ਤੇ ਪਹਿਲਾਂ ਸਿੱਧੇ ਪਾਈਪ ਹੀ ਦਿੱਤੇ ਹੁੰਦੇ ਸੀ ਅਸੀਂ। ਉਹ ਫਿਰ ਜ਼ਿਮੀਂਦਾਰਾਂ ਨੇ ਸਾਨੂੰ ਸੁਝਾਅ ਦਿੱਤਾ ਕਿ ਜਦੋਂ ਪਾਈਪ ਨਾਲ ਦਾਣਾ ਗਿਰਦਾ ਤਾਂ ਉਹ ਲਾਈਨ ਦੇ ਵਿੱਚ ਗਿਰ ਕੇ ਨਹੀਂ ਜਾਂਦਾ। ਇਸ ਵਾਰ ਅਸੀਂ ਸਪੈਸ਼ਲ ਉੱਥੇ ਨਾਲ ਇੱਕ ਅਟੈਚਮੈਂਟ ਬਣਾ ਕੇ ਲਾਈ ਆ ਕਿ ਹੁਣ ਉਹ ਜਿਹੜਾ ਦਾਣਾ ਉਹ ਲਾਈਨ ਦੇ ਵਿੱਚ ਗਿਰਦਾ ਜਾਊਗਾ। ਬਾਕੀ ਸਾਈਡ
ਇੱਕ ਸਰ ਸਾਨੂੰ ਹੋਰ ਦੱਸੋ, ਜਿਹੜੀਆਂ 22 21 ਮਾਡਲ ਨੇ, ਉਹਨਾਂ 'ਚ ਇੱਕ ਪ੍ਰੋਬਲਮ ਆਈ ਸੀ, ਮਿੱਟੀ ਬਹੁਤ ਜੰਮਦੀ ਡਿਸਕਾਂ, ਉਹਨਾਂ ਬਾਰੇ ਕੀ ਕਰਿਆ ਤੁਸੀਂ?
ਹਾਂਜੀ। ਬਾਈ ਜੀ, ਉਹਦੇ ਵਿੱਚ ਕੀ ਹੈ ਕਿ ਜਿਹੜੀ ਮਿੱਟੀ ਦਾ ਇਸ਼ੂ ਸੀਗਾ, ਉਹਦੇ ਵਿੱਚ ਅਸੀਂ ਕੁਝ ਸਕ੍ਰੈਪਰਾਂ ਦੇ ਡਿਜ਼ਾਈਨ ਦੇ ਵਿੱਚ ਸੁਧਾਰ ਕੀਤਾ। ਸਕ੍ਰੈਪਰ ਅਸੀਂ ਹੈਵੀ ਕਰਤੇ ਜੀ। ਹੁਣ ਅੱਗੇ ਕੀ ਹੁੰਦਾ ਸੀ ਕਿ ਜਦੋਂ ਕਿਤੇ ਡਾਕਰ ਜ਼ਮੀਨ ਦੇ ਵਿੱਚ ਚੱਲਦੇ ਸੀ ਤਾਂ ਇਹ ਸਕ੍ਰੈਪਰਾਂ ਦੇ ਨਾ ਬੈਂਡ ਹੋਣ ਦਾ ਇਸ਼ੂ ਆ ਜਾਂਦਾ ਸੀਗਾ, ਕਿਉਂਕਿ ਤੁਹਾਨੂੰ ਵੀ ਪਤਾ ਕਿ ਪੰਜਾਬ 'ਚ ਇੱਕੋ ਜਿਹੀ ਮਿੱਟੀ ਤਾਂ ਹੈ ਨਹੀਂਗੀ। ਤਾਂ ਇਸ ਵਾਰ ਉਹਨੂੰ ਦੇਖਦੇ ਹੋਏ ਅਸੀਂ ਕੀ ਕਰਿਆ, ਜਿਹੜੇ ਸਕ੍ਰੈਪਰ ਆ, ਇਹਨਾਂ ਦਾ ਡਿਜ਼ਾਈਨ ਨੂੰ ਹੋਰ ਵੀ ਹੈਵੀ ਡਿਊਟੀ ਬਣਾਤਾ। ਹੁਣ ਲਾਸਟ ਈਅਰ ਵੀ ਅਸੀਂ ਇਹ ਚੀਜ਼ ਕੀਤੀ ਸੀ ਤੇ ਸਾਨੂੰ ਉਹਦੇ 'ਚ ਕੋਈ ਦਿੱਕਤ ਨਹੀਂ ਆਈ। ਜਿੰਨੇ ਵੀ ਫਾਰਮਰਾਂ ਨੂੰ ਆਪਾਂ ਦਿੱਤਾ, ਸਾਰੇ ਸੈਟੀਸਫਾਈਡ ਨੇ।
ਜੇ ਆਪਾਂ ਇਹਦਾ ਰੋਟਾਵੀਟਰ ਵਗੈਰਾ ਬਣਾਉਣਾ ਹੋਵੇ, ਉਹਦਾ ਕੀ ਫੰਡਾ?
ਰੋਟਾਵੇਟਰ ਦਾ ਬਾਈ ਜੀ ਬੜਾ ਸਿੰਪਲ ਸਿਸਟਮ ਹੈ ਜੀ, ਤਿੰਨ ਨਟ ਬੋਲਟ ਉਧਰ ਨੇ, ਤਿੰਨ ਇੱਧਰ ਨੇ, ਸਾਰੀ ਬੈਕ ਸਾਈਡ ਦੀ ਅਟੈਚਮੈਂਟ ਨਿਕਲ ਜੂਗੀ। ਆਮ ਤੌਰ ਤੇ ਤੁਸੀਂ ਦੇਖਿਆ ਹੋਣਾ ਵੀ ਕਈ ਕੰਪਨੀਆਂ ਦੇ ਆਪਣੇ ਆਪਣੀ ਹਰੇਕ ਦੀ R&D ਆ, ਹਰੇਕ ਦੇ ਡਿਜ਼ਾਈਨ ਨੇ। ਕਈ ਕਹਿ ਦਿੰਦੇ ਕਿ ਸਾਡਾ ਬੈਕ ਸਾਈਡ ਤੋਂ ਉਤਾਰ ਕੇ ਤੁਸੀਂ ਰੋਟਾਵੇਟਰ ਬਣਾ ਸਕਦੇ ਹੋ, ਪਰ ਉਹਦੇ 'ਚ ਕੀ ਹੈ ਕਿ ਜਿਹੜਾ ਰੋਲਰ ਆ ਪਿੱਛੇ ਬੈਕ ਸਾਈਡ ਵਾਲਾ, ਇਹ ਤੁਹਾਡਾ ਰੋਟਾ ਉਹਦੇ ਨਾਲ ਹੀ ਰਹਿੰਦਾ ਲੱਗਿਆ, ਉਹ ਅਲੱਗ ਨਹੀਂ ਹੁੰਦਾ। ਹੁਣ ਜਦੋਂ ਆਪਾਂ ਖੇਤ ਵਾਹੁਣਾ ਆ ਤਾਂ ਆਪਾਂ ਨੂੰ ਹੁੰਦਾ ਕਿ ਬੈਕ ਸਾਈਡ ਤੇ ਜਿਹੜੇ ਬਲੇਡ ਵਗੈਰਾ ਜਾਂ ਰੋਟਰ ਵੱਧ ਦਾਬ ਦਵੇ, ਧਰਤੀ ਵਿੱਚ ਵੜ ਕੇ ਜਿਹੜਾ ਡੂੰਘਾ ਚੱਲੇ।
ਜਿਹੜਾ ਰੂਲਾ ਹੈ ਜੀ, ਉਹਨੇ ਉਹਨੂੰ ਜ਼ਮੀਨ 'ਚ ਲੱਗਣ ਨਹੀਂ ਦੇਣਾ।
ਬਿਲਕੁਲ।
ਜੇ ਪਿੱਛੇ ਫੱਟਾ ਲੱਗਿਆ ਹੋਊਗਾ, ਉਹਦੇ ਸਪਰਿੰਗ ਹੁੰਦੇ ਆ, ਸਪਰਿੰਗ ਉੱਪਰ ਉੱਠਦੇ ਆ ਤਾਂ ਬਲੇਡ ਪ੍ਰੋਪਰ ਕੰਮ ਕਰ ਪਾਉਂਦੇ ਆ ਜੀ।
ਜਾਣੀ ਤੁਹਾਡਾ ਕਹਿਣ ਦਾ ਮਤਲਬ ਜਿਹੜਾ ਆਪਣਾ ਸੁਪਰ ਸੀਡਰ ਆ, ਇਹਨੂੰ ਜਦੋਂ ਤੁਸੀਂ ਰੂਟਾਵੀਟਰ ਬਣਾਉਣਾ, ਇਹ ਵਿਦਆਊਟ ਫੱਟੇ ਨਾਲ ਹੀ ਬਣਨਾ, ਇਹ ਰੂਲੇ ਨਾਲ ਨਹੀਂ ਬਣਨਾ।
ਨਹੀਂ, ਫੱਟੇ ਨਾਲ ਹੀ ਬਣੂਗਾ ਬਾਈ ਜੀ। ਉਹਦੇ 'ਚ ਪ੍ਰੋਪਰ ਅਸੀਂ ਕਿੱਟ ਦਿੰਨੇ ਆ ਸਾਰੀ, ਉਹ 'ਚ ਨਟ ਬੋਲਟ ਤੋਂ ਲੈ ਕੇ ਸਪਰਿੰਗ, ਹਰੇਕ ਚੀਜ਼ ਅਸੀਂ ਪ੍ਰੋਪਰ ਦਿੰਨੇ ਆ ਜੀ ਫਾਰਮਰ ਨੂੰ, ਤਾਂ ਕਿ ਉਹਦਾ ਪ੍ਰੋਪਰ ਜਿਹੜਾ ਰੋਟਾਵੇਟਰ ਬਣ ਕੇ ਕੰਮ ਕਰੇ ਉਹ, ਨਾ ਕਿ ਅੱਧਾ ਅਧੂਰਾ ਰੋਟਾਵੇਟਰ ਬਣੇ ਜਿਹਦੇ ਨਾਲ ਬਾਅਦ ਦੇਗਾ। ਕਿਉਂਕਿ ਕੱਦੂ ਦੇ ਵਿੱਚ ਕੀ ਹੁੰਦਾ ਕਿ ਹੁਣ ਇਹਦੇ ਜਿਹੜੇ ਬੈਰਿੰਗ ਨੇ, ਜਦੋਂ ਉਹਨਾਂ 'ਚ ਪਾਣੀ ਪੈ ਗਿਆ ਤਾਂ ਕੱਦੂ 'ਚ ਖਰਾਬ ਹੋਣ ਦਾ ਡਰ ਰਹਿੰਦਾ ਜੀ।
ਬਿਲਕੁਲ।
ਕਿਉਂਕਿ ਇਹ ਬੈਰਿੰਗ ਸੁੱਕੇ ਚੱਲਣ ਵਾਸਤੇ ਬਣਿਆ, ਨਾ ਕਿ ਪਾਣੀ ਦੇ ਵਿੱਚ।
ਕਿਸਾਨ ਭਰਾਵੋ, ਤੁਸੀਂ ਸਾਰੀ ਗੱਲਬਾਤ ਸੁਣ ਲਈ ਹੋਣੀ ਆ ਤੇ ਜਿੰਨਾ ਕੁਛ ਇਹਨਾਂ ਨੇ ਗੇਅਰ ਵਗੈਰਾ ਵੱਡਾ ਛੋਟਾ ਕਰਿਆ ਜਾਂ ਇਹਦੇ ਮਿੱਟੀ ਲੱਗਣ ਦੀ ਜਿਹੜੀ ਪ੍ਰੋਬਲਮ ਆ ਉਹ ਹੱਲ ਕਰੀਆਂ ਨੇ, DAP ਰੁਕਣ ਦਾ ਹੱਲ ਕਰਿਆਗਾ ਤੇ ਜਿਹੜੀ ਕੁਆਲਿਟੀ ਆ ਉਹਦੀ ਤਾਂ 100% ਸ਼ੁੱਧੀ, ਆਪਾਂ ਕੋਈ ਮੁਕਾਬਲੇ ਨਹੀਂ ਕਿਸੇ ਨਾਲ ਕਰ ਸਕਦੇ। ਵੀਰ ਜੀ, ਤੁਸੀਂ ਇੰਨਾ ਜਾਣਕਾਰੀ ਦਿੱਤੀ ਸਾਡੇ ਕਿਸਾਨ ਭਰਾਵਾਂ ਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ।